ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਹੈਗੇ ਆ ਤੇ ਉਹਨਾਂ ਵੱਲੋਂ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਜਾਂਦੀ ਹੈ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਮੇਰੀ ਜਿਹੜੀ ਨਾਭਾ ਜੇਲ੍ਹ ਦੇ ਵਿੱਚ ਬੈਰਕ ਹੈਗੀ ਆ, ਉਹ ਆਮ ਕੈਦੀਆਂ ਦੇ ਨਾਲ ਹੈ, ਜਿਨ੍ਹਾਂ ਤੇ ਕਤਲ ਦੇ ਪਰਚੇ ਨੇ ਔਰ ਨਸ਼ਿਆਂ ਦੇ ਪਰਚੇ ਨੇ, ਇਦਾਂ ਕੁਝ ਕਿਹਾ ਗਿਆ ਔਰ ਨਾਲ ਇਹ ਵੀ ਕਿਹਾ ਗਿਆ ਕਿ ਮੈਨੂੰ ਇੱਥੇ ਖਤਰਾ ਹੈ। ਤੇ ਉਸ ਪਟੀਸ਼ਨ ਤੇ ਮਾਨਯੋਗ ਹਾਈ ਕੋਰਟ ਵੱਲੋਂ ਸੁਣਵਾਈ ਹੋਈ ਔਰ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ ਗਿਆ। ਸਵਾਲ ਇਹ ਹੈ ਵੀ ਜਿਸ ਬੰਦੇ ਨੂੰ ਮਾਝੇ ਦਾ ਜਰਨੈਲ ਕਿਹਾ ਜਾਂਦਾ ਸੀ, ਉਹ ਬੰਦਾ ਅੱਜ ਜੇਲ੍ਹ ਦੇ ਵਿੱਚ ਚੀਕਾਂ ਮਾਰਦਾ, ਕਹਿੰਦਾ ਮੇਰੀ ਜਾਨ ਨੂੰ ਖਤਰਾ ਹੈ। ਹੁਣ ਇੱਕ ਪਾਸੇ ਤੁਸੀਂ ਜਰਨੈਲ ਜਰਨੈਲ ਕਹਿ ਕੇ ਮਾਝੇ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਦੂਜੇ ਪਾਸੇ ਹੁਣ ਇਹ ਮੰਗ ਕਰਦੇ ਹੋ ਕਿ ਮੇਰੀ ਬੈਰਕ ਵੱਖ ਕੀਤੀ ਜਾਵੇ, ਮੇਰੀ ਜਾਨ ਨੂੰ ਖਤਰਾ ਹੈ। ਫਿਰ ਉਹ ਜਰਨੈਲੀ ਕਿੱਥੇ ਹੈ? ਦੂਜੀ ਗੱਲ, ਜਿਹੜੇ ਮਾਵਾਂ ਦੇ ਪੁੱਤ ਨਸ਼ੇ ਦੇ ਨਾਲ ਮਰੇ ਨੇ, ਕੀ ਉਹਨਾਂ ਦੀ ਜਾਨ ਦੀ ਕੋਈ ਕੀਮਤ ਨਹੀਂ ਸੀ? ਇੰਨੀ ਸਸਤੀ ਸੀ ਉਹਨਾਂ ਦੀ ਜਾਨ? ਅੱਜ ਦੁਹਾਈ ਦੇ ਰਿਹਾ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ। ਬਹੁਤ ਲੋਕ ਉਹ ਨੇ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਤੇ ਨਸ਼ਿਆਂ ਦੇ ਪਰਚੇ ਨੇ, ਕਤਲ ਕੇਸ ਮਾਮਲਾ ਹੈਗਾ ਔਰ ਹੋਰ ਵੱਡੇ ਵੱਡੇ ਕ੍ਰਿਮੀਨਲ ਲੋਕ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਬਿਕਰਮ ਸਿੰਘ ਮਜੀਠੀਆ ਚੀਕਾਂ ਕਿਉਂ ਮਾਰਦਾ ਕਿ ਮੇਰੀ ਬੈਰਕ ਅੱਡ ਕੀਤੀ ਜਾਵੇ? ਮਤਲਬ ਉੱਥੇ ਉਹ ਲੋਕ ਵੀ ਹੈਗੇ ਨੇ ਜਿਹੜੇ ਗੱਡੀ ਚਾੜ੍ਹਨ ਲੱਗੇ ਮਿੰਟ ਲਾਉਣਗੇ, ਜਿਨ੍ਹਾਂ ਨੂੰ ਪੰਜਾਬ ਦੇ ਨਾਲ ਦਰਦ ਹੈਗਾ। ਕੁਝ ਵੀ ਹੋ ਸਕਦਾ, ਪਰ ਇਥੋਂ ਇਦਾਂ ਲੱਗਦਾ ਵੀ ਜਿਹੜੀ ਕਮਜ਼ੋਰੀ ਹੈ ਉਹ ਕੇਵਲ ਇਸ ਕਰਕੇ ਨਹੀਂ ਹੁੰਦੀ ਕਿ ਮੈਨੂੰ ਚਾਰ ਚੁਫੇਰੋਂ ਘੇਰ ਕੇ ਉੱਥੇ ਕਤਲ ਕਰ ਦਿੱਤਾ ਜਾਊ। ਕਮਜ਼ੋਰੀ ਇਹ ਹੁੰਦੀ ਹੈ ਕਿ ਕਿਤੇ ਨਾ ਕਿਤੇ ਦਾਲ 'ਚ ਕਾਲਾ ਹੈਗਾ। ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੀਜ ਬੀਜਿਆ ਗਿਆ ਚਿੱਟੇ ਦਾ, ਉਹਦੇ ਵਿੱਚ ਮਜੀਠੀਏ ਦਾ ਬਹੁਤ ਵੱਡਾ ਰੋਲ ਸੀ। ਉਹ ਹੁਣ ਅੰਦਰੋਂ ਜਿਹੜਾ ਡਰ ਹੈ ਉਹ ਸਤਾ ਰਿਹਾ। ਕੁਝ ਵੀ ਹੋ ਸਕਦਾ। ਪਰ ਜਿਹੜੇ ਲੋਕ ਅਕਾਲੀ ਦਲ ਦੇ ਨੀਲੀਆਂ ਪੱਗਾਂ ਵਾਲੇ ਉਹਨੂੰ ਜਰਨੈਲ ਕਹਿੰਦੇ ਸੀ ਕਿ ਡਰਦਾ ਨਹੀਂ, ਮੁੱਛਾਂ ਨੂੰ ਤਾਅ ਦਿੰਦਾ ਸੀ, ਭਗਵੰਤ ਮਾਨ ਨੂੰ ਚੈਲੰਜ ਕਰਦਾ ਸੀ, ਤੇ ਅੱਜ ਜਦੋਂ ਆਪਣੇ ਤੇ ਆਈ ਤਾਂ ਹੁਣ ਚੀਕਾਂ ਪੈਂਦੀਆਂ ਨੇ। ਮਾਨਯੋਗ ਅਦਾਲਤ ਨੇ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ ਕਿ ਬੈਰਕ ਵੱਖ ਕੀਤੀ ਜਾਵੇ, ਉਹ ਫਰਜ਼ ਹੁੰਦੇ ਆ। ਉਹਨੇ ਨਾਲ ਇਹ ਵੀ ਕਿਹਾ ਕਿ ਮੈਨੂੰ ਸਿਕਿਉਰਿਟੀ ਮਿਲੀ ਹੋਈ ਹੈ ਔਰ ਮੈਨੂੰ ਖਤਰਾ ਹੈਗਾ, ਪਰ ਖਤਰਾ ਹੈ ਕਿੰਨਾ ਤੋਂ ਇਹ ਤਾਂ ਦੱਸਣਾ ਪਊਗਾ ਨਾ, ਕਿਉਂਕਿ ਤੁਸੀਂ ਕੰਮ ਹੀ ਇੰਨੇ ਖਤਰੇ ਵਾਲੇ ਕੀਤੇ ਹੈ ਕਿ ਤੁਹਾਡੀ ਜਾਨ ਨੂੰ ਕਦੋਂ ਵੀ ਨੁਕਸਾਨ ਪਹੁੰਚਾਇਆ ਜਾ ਸਕਦਾ। ਔਰ ਉਹਦੇ ਕਾਰਨ ਇਹ ਨੇ ਕਿ ਜਿਹੜੇ ਲੋਕ ਚਿੱਟੇ ਦੇ ਨਾਲ ਬਰਬਾਦ ਕੀਤੇ ਨੇ, ਜਿਹੜੇ ਘਰ ਉਜਾੜੇ ਨੇ, ਤੇ ਉਹਨਾਂ ਲੋਕਾਂ ਵਿੱਚੋਂ ਕੋਈ ਵੀ ਮਜੀਠੀਏ ਲਈ ਖਤਰੇ ਦੀ ਘੰਟੀ ਬਣ ਸਕਦਾ। ਹਾਲਾਂਕਿ ਜੇ ਤੁਸੀਂ ਅਦਾਲਤਾਂ ਦੀ ਗੱਲ ਕਰਦੇ ਹੋ, ਉਦੋਂ ਕਿਸੇ ਬੰਦੇ ਨੂੰ ਇਹ ਅਥਾਰਟੀ ਨਹੀਂ ਹੁੰਦੀ ਕਿਸੇ ਦਾ ਕਤਲ ਕਰ ਦਿੱਤਾ ਜਾਵੇ, ਕਿਸੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਪਰ ਪਾਲਾ ਤੁਹਾਨੂੰ ਆਪਣੇ ਅੰਦਰ ਜਿਹੜਾ ਸਤਾ ਰਿਹਾ ਉਹ ਇਹ ਹੈ ਵੀ ਸਾਡੇ ਕੋਲੋਂ ਇਹ ਗਲਤੀਆਂ ਹੋਈਆਂ ਨੇ, ਔਰ ਉਹਨਾਂ ਗਲਤੀਆਂ ਦੀ ਮਾਫੀ ਨਹੀਂ ਹੁੰਦੀ, ਸਜ਼ਾ ਹੁੰਦੀ ਹੈ। ਮਾਫੀ ਕੇਵਲ ਜਿਹੜੀ ਅਚਨਚੇਤ ਗਲਤੀ ਹੁੰਦੀ ਹੈ ਉਹਦੀ ਹੁੰਦੀ ਹੈ, ਨਹੀਂ ਇਹਨਾਂ ਗੁਨਾਹਾਂ ਦੀ ਕੋਈ ਮਾਫੀ ਮਿਲਦੀ ਨਹੀਂ ਹੁੰਦੀ। ਹੁਣ ਜਿਹੜੇ ਲੰਬਾ ਚੌੜਾ ਪ੍ਰੋਸੀਜਰ ਹੈਗਾ, ਅਦਾਲਤਾਂ ਨੇ ਸੋਚਣਾ ਹੁੰਦਾ ਹੈ, ਵਕੀਲਾਂ ਦੀ ਬਹਿਸ ਹੋਣੀ ਹੈ ਤੇ ਉਹਦੇ ਵਿੱਚੋਂ ਕੀ ਨਿਕਲ ਕੇ ਆਉਣਾ ਇਹ ਸਾਰਾ ਕੁਝ ਸਾਹਮਣੇ ਆ ਜਾਣਾ। ਪਰ ਜਿਹੜਾ ਸਭ ਤੋਂ ਵੱਡਾ ਖਦਸ਼ਾ ਹੈਗਾ ਉਹ ਇਹ ਹੈ ਕਿ ਮਜੀਠੀਆ ਸਾਹਿਬ ਕਸੂਤੇ ਫਸ ਚੁੱਕੇ ਹੈ, ਨਿਕਲਣਾ ਬੜਾ ਔਖਾ ਹੈ। ਭਾਵੇਂ ਮੀਡੀਆ ਦੇ ਵਿੱਚ ਕੁਝ ਵੀ ਕਿਹਾ ਜਾ ਸਕੇ, ਲੋਕ ਕਹਿ ਰਹੇ ਨੇ ਕਿ ਜਾਣਬੁੱਝ ਕੇ ਫਸਾਇਆ ਜਾ ਰਿਹਾ, ਪਰ ਇਦਾਂ ਨਹੀਂ। ਜਿੰਨੀ ਵੀ ਪ੍ਰਾਪਰਟੀ ਦੀ ਜਾਂਚ ਹੋਈ ਹੈ ਉਹ ਹਜ਼ਾਰਾਂ ਕਰੋੜਾਂ ਦੇ ਵਿੱਚ ਹੈ, ਤੇ ਉਹ ਪ੍ਰਾਪਰਟੀ ਕਿੱਥੋਂ ਆਈ, ਇਹਦੇ ਤਾਰ ਸਿੱਧਮ ਸਿੱਧੇ ਚਿੱਟੇ ਦੇ ਨਾਲ ਜੁੜਦੇ ਆ, ਕੋਈ ਦੋ ਰਾਵਾਂ ਨਹੀਂ। ਚਲੋ ਮੈਂ ਜਿਹੜੀ ਗੱਲ ਜੇਲ੍ਹ ਦੇ ਵਿੱਚ ਅੰਦਰ ਕੀ ਵਾਪਰਿਆ ਉਹਦੀ ਕੀਤੀ ਹੈ। ਮਜੀਠੀਆ ਇਸ ਵਕਤ ਇੰਨਾ ਡਰਿਆ ਹੋਇਆ ਕਿ ਸ਼ਾਇਦ ਅਦਾਲਤਾਂ ਦੇ ਵਿੱਚ ਤਾਂ ਕੇਸ ਚੱਲੂ, ਉਮਰ ਕੈਦ ਹੋ ਜੂ, ਥੋੜਾ ਬਹੁਤਾ ਬਚਾਅ ਹੋ ਜੂ, ਪਰ ਜੇਲ੍ਹ ਦੇ ਵਿੱਚ ਕਹਿ ਲਈਏ ਵੀ ਇਹ ਜਿਹੜੀ ਖਤਰੇ ਦੀ ਘੰਟੀ ਹੈ ਉਹ ਕਦੇ ਵੀ ਮਜੀਠੀਏ ਦੀ ਜਾਨ ਲੈ ਸਕਦੀ ਹੈ। ਤੇ ਉਹਦੇ ਪਿੱਛੇ ਜਿਹੜੇ ਕਾਰਨ ਨੇ ਉਹ ਇਹੀ ਨੇ ਕਿ ਉੱਥੇ ਉਹ ਲੋਕ ਵੀ ਬੰਦ ਨੇ ਜਿਨ੍ਹਾਂ ਤੇ ਦੋਸ਼ੀ ਕੋਈ ਹੋਰ ਸੀ, ਨਜਾਇਜ਼ ਜਿਨ੍ਹਾਂ ਨੂੰ ਫਸਾਇਆ ਗਿਆ, ਕਿਉਂਕਿ ਜਿਹੜਾ ਪੁਲਿਸ ਦਾ ਕੇਸ ਹੁੰਦਾ ਉਹ ਵੀ ਸਬੂਤਾਂ ਦੇ, ਐਵੀਡੈਂਸ ਦੇ ਆਧਾਰ ਤੇ ਹੁੰਦਾ, ਅਦਾਲਤਾਂ ਨੇ ਪੁਲਿਸ ਦੇ ਕੀਤੇ ਹੋਏ ਕੇਸ ਨੂੰ ਹੀ ਮੰਨਣਾ ਹੁੰਦਾ, ਤੇ ਉਹ ਬੰਦੇ ਕੁਝ ਵੀ ਕਰ ਸਕਦੇ ਆ। ਹੁਣ ਇੱਥੇ ਸਵਾਲ ਮੇਰੇ ਤੇ ਵੀ ਉੱਠਣਗੇ ਵੀ ਉਹ ਕੌਣ ਨੇ ਬੰਦੇ ਜਿਹੜੇ ਕੁਝ ਕਰ ਸਕਦੇ ਆ, ਜਿਨ੍ਹਾਂ ਦੇ ਘਰ ਉਜਾੜੇ ਨੇ ਜੀ, ਜਿਨ੍ਹਾਂ ਦੇ ਚੁੱਲ੍ਹਿਆਂ ਵਿੱਚ ਘਾਹ ਉੱਗਿਆ ਹੋਇਆ ਹਲੇ ਤੱਕ, ਉਹਨਾਂ ਦੇ ਘਰਾਂ ਦੇ ਜਿੰਦਰੇ ਲੱਗੇ ਹੋਏ ਖੁੱਲੇ ਨਹੀਂ, ਉਹ ਘਰਾਂ ਦੇ ਜਿਹੜੇ ਵਾਰਸ ਨੇ ਪਤਾ ਨਹੀਂ ਕਿਹੋ ਜਿਹੀਆਂ ਦੁਆਵਾਂ ਦਿੰਦੇ ਹੋਣਗੇ, ਕਿਹੋ ਜਿਹੀਆਂ ਬਦਦੁਆਵਾਂ ਦਿੰਦੇ ਹੋਣਗੇ, ਕਿਹੜੀਆਂ ਅਰਦਾਸਾਂ ਕਰਦੇ ਹੋਣਗੇ। ਇਹ ਤਾਂ ਮਜੀਠੀਏ ਨੂੰ ਪਤਾ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ ਵੀ ਸਾਡੇ ਰਾਜ ਵਿੱਚ ਜੋ ਕੁਝ ਹੋਇਆ ਉਹ ਪੰਜਾਬ ਲਈ ਚੰਗਾ ਨਹੀਂ ਹੋਇਆ। ਇਸੇ ਕਰਕੇ ਸਮੁੱਚਾ ਅਕਾਲੀ ਦਲ ਕਹਿ ਲਈਏ ਇੰਨਾ ਪਛੜ ਗਿਆ ਕਿ ਲੋਕ ਗਾਲੀ ਗਲੋਚ ਤੱਕ ਸੋਸ਼ਲ ਮੀਡੀਆ ਤੇ ਅਕਾਲੀ ਦਲ ਪ੍ਰਤੀ ਕਰ ਦਿੰਦੇ ਆ। ਮੈਂ ਜਿਹੜੀ ਗੱਲ ਨਾਭਾ ਜੇਲ੍ਹ ਦੀ ਕੀਤੀ ਹੈ, ਇਹਦਾ ਮਤਲਬ ਇਹ ਹੈਗਾ ਵੀ ਡਰ ਤਾਂ ਜ਼ਰੂਰ ਬਣਿਆ ਹੋਇਆ, ਤੇ ਡਰ ਦਾ ਕਾਰਨ ਵੀ ਤੁਸੀਂ ਗਲਤੀਆਂ ਬਹੁਤ ਵੱਡੀਆਂ ਕੀਤੀਆਂ ਨੇ, ਬਹੁਤ ਵੱਡੇ ਗੁਨਾਹ ਕੀਤੇ ਆ, ਤੇ ਹੁਣ ਸਾਬਤ ਕਰੋ ਵੀ ਅਸੀਂ ਜਰਨੈਲ ਹਾਂ ਮਾਝੇ ਦੇ। ਜਰਨੈਲ ਤਾਂ ਫਿਰ ਉਹ ਨੇ ਜਿਹੜੇ ਮੈਦਾਨੇ ਜੰਗ ਵਿੱਚ ਲੜਦੇ ਨੇ, ਕਿਸੇ ਤੋਂ ਡਰਦੇ ਨਹੀਂ। ਤੇ ਜਰਨੈਲ ਤਾਂ ਹਰੀ ਸਿੰਘ ਨਲੂਆ ਨੂੰ ਵੀ ਕਿਹਾ ਜਾਂਦਾ, ਪਰ ਤੇਰੇ ਗੰਦ ਨਾਲ ਉਹਦੀ ਤੁਲਨਾ ਨਹੀਂ ਕੀਤੀ ਜਾ ਸਕਦੀ। ਜੇ ਜਰਨੈਲ ਹੈਗੇ ਹੋ ਤਾਂ ਫਿਰ ਡਰਨ ਦੀ ਕੀ ਲੋੜ ਪਈ ਹੈ, ਜਿੱਥੇ ਮਰਜ਼ੀ ਰਹੋ। ਔਰ ਦੂਜੀ ਗੱਲ, ਜਿਹੜੇ ਮੁੱਛਾਂ ਨੂੰ ਤਾ ਦਿੰਦਾ ਸੀ ਕਿ ਅਸੀਂ ਬੇਕਸੂਰ ਹਾਂ, ਚੀਕਾਂ ਕਢਾ ਦਿਆਂਗੇ, ਫਿਰ ਤਾਂ ਤੁਸੀਂ ਡਰਨ ਦੀ ਲੋੜ ਹੀ ਨਹੀਂ ਤੁਹਾਨੂੰ। ਸ਼ਰੇਆਮ ਕਹੋ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਦਾਲਤਾਂ ਨੇ ਜੋ ਕੁਝ ਕਰਨਾ ਹੈ ਉਹ ਸਾਹਮਣੇ ਆ ਹੀ ਜਾਣਾ। ਮਤਲਬ ਸਾਫ਼ ਹੋ ਗਿਆ ਕਿ ਡਰ ਇਹ ਹੈ ਕਿ ਜੇਲ੍ਹ ਦੇ ਵਿੱਚ ਖੈਰ ਨਹੀਂ। ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਹੁੰਦੇ ਨੇ ਨਾ, ਤੇ ਜੇਲ੍ਹਾਂ ਦੇ ਵਿੱਚ ਇਹਨਾਂ ਦੀਆਂ ਤਾਰਾਂ ਪਹਿਲਾਂ ਤੋਂ ਹੀ ਜੁੜੀਆਂ ਹੁੰਦੀਆਂ ਨੇ, ਕਿਉਂਕਿ ਨਸ਼ਾ ਤਸਕਰ ਜਿਹੜੇ ਜੇਲ੍ਹਾਂ ਵਿੱਚ ਬੰਦ ਹੁੰਦੇ ਨੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਫਸਾਂਗੇ ਔਰ ਅਸੀਂ ਬਦਨਾਮ ਹੋਵਾਂਗੇ, ਫਿਰ ਉਹ ਕੁਝ ਵੀ ਕਰ ਸਕਦੇ ਆ। ਤੇ ਹੁਣ ਅਕਾਲੀਆਂ ਨੂੰ ਬੇਨਤੀ ਹੈ ਵੀ ਤੁਹਾਡਾ ਜਿਹੜਾ ਮੱਝ ਦਾ ਜਰਨੈਲ ਸੀ ਹੁਣ ਚੀਕਾਂ ਮਾਰਦਾ, ਤੇ ਹੁਣ ਕਹਿੰਦਾ ਮੇਰੀ ਬੈਰਕ ਵੱਖਰੀ ਕਰ ਦਿਓ। ਮਤਲਬ ਜਿਹੜੀ ਬੈਰਕ ਵਿੱਚ ਉਹ ਰਹਿ ਰਿਹਾ ਉੱਥੇ ਖਤਰਨਾਕ ਬੰਦੇ ਨੇ, ਉਹ ਕੁਝ ਵੀ ਕਰ ਸਕਦੇ ਆ। ਔਰ ਥੋੜੀ ਬਹੁਤੀ ਗੱਲਬਾਤ ਉੱਥੇ ਹੋਈ ਵੀ ਹੈ ਜਿਹੜੀਆਂ ਚੀਕਾਂ ਪੈਂਦੀਆਂ ਨੇ। ਐਦਾਂ ਤਾਂ ਪਟੀਸ਼ਨ ਪਾਉਣ ਦਾ ਕੋਈ ਮਤਲਬ ਨਹੀਂ ਹੁੰਦਾ, ਯਾਨੀ ਕਿ ਅੰਦਰੋਂ ਕੋਈ ਨਾ ਕੋਈ ਗੜਬੜ ਜੇਲ੍ਹ ਵਿੱਚੋਂ ਹੋਈ ਹੈ ਕਿ ਮਜੀਠੀਏ ਨੂੰ ਗੱਡੀ ਚਾੜਿਆ ਜਾ ਸਕਦਾ। ਮਾਫ ਕਰਨਾ ਜੀ, ਇਹ ਜਿਹੜੀ ਗੱਲਬਾਤ ਹੈ ਮੇਰੀ ਆਪਣੀ ਨਹੀਂ, ਜਿਹੜੀ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਉੱਥੋਂ ਸਭ ਕੁਝ ਬਾਹਰ ਆਇਆ। ਵਕੀਲ ਸਾਹਿਬ ਦੱਸਦੇ ਆ ਕਿ ਮਜੀਠੀਏ ਦੀ ਜਾਨ ਨੂੰ ਜੇਲ੍ਹ ਵਿੱਚ ਖਤਰਾ ਹੈ, ਮਤਲਬ ਡਰ ਹੈਗਾ। ਡਰ ਤਾਂ ਹੈਗਾ ਤੁਸੀਂ ਇਹ ਗੁਨਾਹ ਕੀਤੇ ਨੇ, ਤੁਹਾਨੂੰ ਆਪਣੇ ਅੰਦਰ ਦਾ ਪਾਲਾ ਸਤਾ ਰਿਹਾ ਵੀ ਮੇਰੇ ਨਾਲ ਕੁਝ ਵੀ ਹੋ ਸਕਦਾ ਹੈ। ਜਦੋਂ ਤੁਸੀਂ ਸਿੱਖ ਕੌਮ ਦੀ ਗੱਲ ਕਰਦੇ ਹੋ ਨਾ, ਤਾਂ ਸਿੱਖ ਕੌਮ ਦੇ ਵਿੱਚ ਉਹ ਬੰਦੇ ਵੀ ਨੇ ਜਿਹੜੇ ਬੇਖੌਫ ਬੋਲਦੇ ਨੇ, ਜਿਨ੍ਹਾਂ ਨੂੰ ਡਰ ਕੇਵਲ ਪਰਮਾਤਮਾ ਦਾ ਹੈ। ਤੇ ਜਿਹੜੇ ਨੀਲੀਆਂ ਪੱਗਾਂ ਵਾਲੇ ਕਹਿੰਦੇ ਸੀ ਮਜੀਠੀਆ ਤਾਂ ਨਿਤਨੇਮ ਕਰਦਾ ਦੋ ਵਜੇ ਤੱਕ, ਤੇ ਉਹ ਬੰਦਾ ਫਿਰ ਅੱਜ ਡਰ ਕਿਉਂ ਰਿਹਾ? ਉਹ ਬੰਦਾ ਅੱਜ ਚੀਕਾਂ ਕਿਉਂ ਮਾਰ ਰਿਹਾ? ਨਿਤਨੇਮ ਕਰਨ ਵਾਲਾ ਬੰਦਾ, ਪਾਠ ਕਰਨ ਵਾਲਾ ਬੰਦਾ ਇਦਾਂ ਡਰ ਜੇ, ਇਹ ਸਵਾਲ ਨਹੀਂ ਪੈਦਾ ਹੁੰਦਾ। ਮਤਲਬ ਤੁਸੀਂ ਹਰ ਵਕਤ ਝੂਠ ਬੋਲਿਆ। ਤੁਹਾਡਾ ਜੇ ਬਾਣੀ ਨਾਲ, ਨਿਤਨੇਮ ਨਾਲ, ਪਰਮਾਤਮਾ ਨਾਲ ਕੋਈ ਸੰਬੰਧ ਥੋੜਾ ਬਹੁਤਾ ਹੁੰਦਾ ਤਾਂ ਤੁਸੀਂ ਪੰਜਾਬ ਨੂੰ ਇੰਨਾ ਬਰਬਾਦ ਨਾ ਕਰਦੇ। ਪੰਜਾਬ ਦੇ ਵਿੱਚ ਤੁਸੀਂ ਚਿੱਟੇ ਦੇ ਨਾਲ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਨਾ ਧੱਕਦੇ। ਜੇ ਤੁਹਾਨੂੰ ਮਾੜੀ ਮੋਟੀ ਸ਼ਰਮ ਹੁੰਦੀ ਤਾਂ ਮਾਝੇ ਵਾਲੇ ਜਰਨੈਲ ਦੀ ਜਿਹੜੀ ਕਰਤੂਤ ਹੈ ਸਾਹਮਣੇ ਆ ਗਈ ਜੀ। ਜਰਨੈਲ ਚੀਕਾਂ ਨਹੀਂ ਮਾਰਦੇ ਹੁੰਦੇ, ਜਰਨੈਲ ਤਾਂ ਲੜਦੇ ਹੁੰਦੇ ਆ, ਖੜਦੇ ਹੁੰਦੇ ਆ, ਮੈਦਾਨ ਛੱਡ ਕੇ ਭੱਜਦੇ ਨਹੀਂ ਹੁੰਦੇ। ਜੇਲ੍ਹ ਵਿੱਚ ਚੀਕਾਂ ਕਿਉਂ ਪੈਂਦੀਆਂ ਨੇ? ਇਹਦਾ ਮਤਲਬ ਇਹ ਹੈਗਾ ਵੀ ਜਿਹੜੇ ਤੁਸੀਂ ਗੁਨਾਹ ਕੀਤੇ ਨੇ ਉਹ ਤੁਹਾਨੂੰ ਸਾਹਮਣੇ ਦਿਸ ਰਿਹਾ ਵੀ ਮੇਰੇ ਨਾਲ ਇਹ ਹੋ ਸਕਦਾ, ਹੋਰ ਕੋਈ ਨਹੀਂ ਚੀਕਾਂ ਮਾਰਦਾ। ਮੈਂ ਗੱਲ ਤਾਂ ਕੀਤੀ ਹੈ ਵੀ ਨੀਲੀਆਂ ਪੱਗਾਂ ਵਾਲਿਆਂ ਨੇ ਹਰ ਵਕਤ ਮਾਝੇ ਦਾ ਜਰਨੈਲ, ਮਾਝੇ ਦਾ ਜਰਨੈਲ, ਭਗਵੰਤ ਮਾਨ ਨੂੰ ਚੈਲੰਜ ਕਰਨ ਵਾਲਾ, ਸਰਕਾਰ ਨੂੰ ਹਿਲਾਉਣ ਵਾਲਾ, ਇਦਾਂ ਜਿਹੜੀਆਂ ਫੜਾਂ ਮਾਰੀਆਂ ਸੀ, ਆ ਫੜਾਂ ਦਾ ਨਤੀਜਾ ਸਾਹਮਣੇ ਆ ਗਿਆ। ਭਗਵੰਤ ਮਾਨ ਤਾਂ ਹਾਲੇ ਵੀ ਕਹਿੰਦਾ, ਉਹ ਕਹਿੰਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਛੱਡੂ ਵੀ ਇੰਨੀ ਪ੍ਰਾਪਰਟੀ ਬਣਾਈ ਕਿੱਦਾਂ। ਤੇ ਇੱਥੇ ਸਾਡੇ ਕੁਝ ਬੁੱਧੀਜੀਵੀ ਇਹ ਵੀ ਕਹਿੰਦੇ ਆ ਕਿ ਜਿਹੜਾ ਇਹ ਕੇਸ ਹੈਗਾ ਇਹ ਤਾਂ ਜੀ ਜਿਹੜੀ ਪ੍ਰਾਪਰਟੀ ਬਣਾਈ ਹੈ ਜ਼ਿਆਦਾ ਕਿੱਦਾਂ ਬਣ ਗਈ, ਇਹ ਪੈਸਾ ਕਿੱਥੋਂ ਆਇਆ, ਉਹ ਕੇਸ ਹੈ, ਐਨਡੀਪੀਐਸ ਦਾ ਕੋਈ ਸੰਬੰਧ ਨਹੀਂ। ਐਨਡੀਪੀਐਸ ਦਾ ਸੰਬੰਧ ਬਣੂਗਾ ਜੀ ਵੀ ਇੰਨਾ ਪੈਸਾ ਕਿੱਥੋਂ ਆਇਆ, ਇਹ ਕਮਾਈ ਕਿਵੇਂ ਕਰ ਲਈ ਇੰਨੀ, ਇੰਨਾ ਪੈਸਾ ਇਕੱਠਾ ਕਿੱਦਾਂ ਹੋ ਗਿਆ। ਇਹ ਤਾਂ ਤਾਰਾਂ ਚਿੱਟੇ ਨਾਲ ਜੁੜਨਗੀਆਂ ਜੁੜਨਗੀਆਂ। ਜਿਹੜੀ ਹੈਰੋਇਨ ਪੰਜ ਕਰੋੜ ਦੀ ਕਿਲੋ ਮੰਨੀ ਜਾਂਦੀ ਹੈ ਤੇ ਹਜ਼ਾਰਾਂ ਕਿਲੋ ਇੱਥੇ ਲਿਆ ਕੇ ਵੇਚੀ ਗਈ। ਤਕਰੀਬਨ ਤਕਰੀਬਨ ਜਗਦੀਸ਼ ਭੋਲੇ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਸੀ ਕਿ ਛੇ ਹਜ਼ਾਰ ਕਰੋੜ ਦਾ ਧੰਦਾ ਮੇਰੇ ਰਾਹੀਂ ਹੋਇਆ। ਤੇ ਜਿਹੜੇ ਹੋਰ ਡਰੱਗ ਡੀਲਰ ਮਜੀਠੀਏ ਦੇ ਨਾਲ ਸੰਬੰਧ ਸੀ, ਜਾਣੀ ਕਿ ਘੱਟੋ ਘੱਟ ਦਸ ਬਾਰਾਂ ਹਜ਼ਾਰ ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਮਜੀਠੀਏ ਨੇ ਡਰੱਗ ਦੇ ਵਿੱਚੋਂ ਬਣਾਈ ਹੈ। ਤੇ ਹੁਣ ਇਹਦੇ ਸਬੂਤ ਜਿਹੜੇ ਨੇ ਉਹ ਅਦਾਲਤਾਂ ਤੱਕ ਪਹੁੰਚ ਚੁੱਕੇ ਆ। ਸਭ ਤੋਂ ਵੱਧ ਪੈਸਾ ਜਿਹੜਾ, ਜਾਣੀ ਕਿ ਜੇ ਦਸ ਬਾਰਾਂ ਹਜ਼ਾਰ ਦੀ ਪ੍ਰਾਪਰਟੀ ਮਜੀਠੀਏ ਕੋਲ ਹੈਗੀ ਹੈ ਤਾਂ ਉਹਦੇ ਵਿੱਚੋਂ ਦਸ ਬਾਰਾਂ ਹਜ਼ਾਰ ਕਰੋੜ ਦਾ ਜਿਹੜਾ ਧੰਦਾ ਹੈ ਉਹ ਚਿੱਟੇ ਦਾ ਹੈ। ਚਲੋ ਗੱਲ ਨਿਬੇੜੀਏ ਜੀ। ਮਾਨਯੋਗ ਅਦਾਲਤ ਵੱਲੋਂ ਜਿਹੜਾ ਫੈਸਲਾ ਆਇਆ, ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ ਗਿਆ ਕਿ ਮਜੀਠੀਏ ਦੀ ਕੇਅਰ ਕੀਤੀ ਜਾਵੇ, ਉਹਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਉਹ ਤਾਂ ਸਰਕਾਰ ਦਾ ਫਰਜ਼ ਹੈ, ਕਰਨਗੇ। ਪਰ ਦੱਸੋ ਹੁਣ ਜਰਨੈਲ ਜਿਹੜਾ ਚੀਕਾਂ ਮਾਰਦਾ ਸੀ ਤੇ ਉਹ ਅੱਜ ਜਰਨੈਲੀ ਕਿੱਥੇ ਹੈ? ਜਿਹੜਾ ਭਗਵੰਤ ਮਾਨ ਨੂੰ ਲਲਕਾਰਦਾ ਸੀ ਤੇ ਜਿਹੜੇ ਬੰਦੇ ਉਹਨੂੰ ਨਿਤਨੇਮੀ ਕਹਿੰਦੇ ਸੀ, ਕਹਿੰਦੇ ਸੀ ਉਹ ਦੋ ਵਜੇ ਤੱਕ ਪਾਠ ਕਰਦਾ ਹੈ, ਤੇ ਉਹ ਪਾਵਰ, ਉਹ ਸ਼ਕਤੀ ਹੁਣ ਕਿੱਥੇ ਹੈ? ਉਹ ਹੌਸਲਾ ਕਿੱਥੇ ਹੈ? ਮਤਲਬ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ ਤੇ ਜਿਹੜੀ ਗੱਲਬਾਤ ਹੈਗੀ ਸੀ ਉਹ ਹੈਗੀ ਕੁਝ ਹੋਰ ਸੀ, ਨਿਕਲੀ ਕੁਝ ਹੋਰ। ਸੁਣ ਲਿਓ ਵੀਡੀਓ ਪੂਰੀ ਵੀ ਨਾਭਾ ਜੇਲ੍ਹ ਦੇ ਵਿੱਚ ਮਜੀਠੀਆ ਅੰਦਰ ਬੈਠਾ ਚੀਕਾਂ ਕਿਵੇਂ ਮਾਰੀ ਜਾਂਦਾ। ਹੁਣ ਜਰਨੈਲੀ ਦੱਸੋ ਕਿੱਥੇ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।